Audio Jungle.
ਪਿਆ, ਫਿਰ ਵੀ ਇਹਨਾਂ ਨੇ ਚਾਰ ਚਾਰ ਡੀਏ ਦੀਆਂ ਕਿਸ਼ਤਾਂ ਸੀ, ਇੱਕ ਦੇ ਕੇ ਸਾਨੂੰ ਬੁਰਕੀ ਪਾਈ। ਇਹਨਾਂ ਨੇ ਕਿਹਾ ਬੁਰਕੀ ਪਾਈ ਹੈ। ਅਸੀਂ ਇਹਨਾਂ ਦੀ ਬੁਰਕੀ ਤੇ ਭੁੱਖੇ ਨਹੀਂ, ਅਸੀਂ ਲੈ ਕੇ ਛੱਡਣਾ। ਚਾਰਾਂ ਵਿੱਚੋਂ ਇੱਕ ਵੀ ਇਹਨਾਂ ਨੂੰ ਜਿੱਤਣ ਨਹੀਂ ਦੇਣਾ। ਹੁਣ ਜਿਹੜੀਆਂ ਚਾਰੇ ਹੈਗੀਆਂ ਇਲੈਕਸ਼ਨਾਂ ਚਾਰੇ ਹਲਕਿਆਂ ਦੀਆਂ, ਅਸੀਂ ਇੱਕ ਵੀ ਜਿੱਤਣ ਨਹੀਂ ਦੇਣਾ। ਇਹ ਸਾਨੂੰ ਵੀ ਪਤਾ ਹੈ ਵੀ ਸਰਕਾਰ ਚਾਰਾਂ ਨਾਲ ਟੁੱਟਦੀ ਨਹੀਂ, ਪਰ ਇਹਦਾ ਹੰਕਾਰ ਇਹਦਾ ਤੋੜ ਕੇ ਜਾਣਾ ਹੈ। ਅਸੀਂ ਅੱਜ ਬੜੀ ਵੱਡੀ ਗਿਣਤੀ ਵਿੱਚ ਇੱਥੇ ਇਕੱਠੇ ਹੋਏ ਆ, ਸਭ ਦਾ ਧੰਨਵਾਦ ਕਰਦੇ। ਸਤਾਰਾਂ ਨੂੰ ਗਿੱਦੜਬਾਹਾ ਅੱਧੂ ਵੱਡਾ ਮਨੈਂਡ
ਕੀ ਕਰ ਰਹੇ ਆ। ਤੋ ਸਾਥੀਓ, ਅਸੀਂ ਇੱਥੇ ਅਪੀਲ ਕਰਨ ਆਏ ਹਾਂ ਆਮ ਪਬਲਿਕ ਨੂੰ ਕਿ ਉਹ ਆਮ ਪਬਲਿਕ ਨੂੰ ਅਪੀਲ ਕਰਨ ਆਏ ਹਾਂ ਕਿ ਉਹ ਇਹਨਾਂ ਨੂੰ ਚੱਲਦਾ ਕਰਨ, ਕੋਈ ਵੋਟ ਨਾ ਇਹਨਾਂ ਦੀ ਇੱਥੋਂ ਜ਼ਮਾਨਤ ਜ਼ਬਤ ਹੋਣੀ ਚਾਹੀਦੀ ਹੈ। ਆ ਮੀਤ ਹੇਅਰ ਇਹ ਕਹਿੰਦਾ ਜੇ ਮੈਂ ਕੁੱਤਾ ਖੜਾ ਕਰਦਾ ਨਾ, ਕਹਿੰਦਾ ਤਾਂ ਉਹ ਵੀ ਮੈਂ ਜਿਤਾ ਦੂੰ। ਇਹਦਾ ਹੰਕਾਰ ਤੋੜ ਦਿਓ ਤੁਸੀਂ ਆਪਣੀਆਂ ਇਹਦੇ ਅਗੇਂਸਟ ਵੋਟਾਂ ਪਾ ਕੇ ਇਹਦਾ ਹੰਕਾਰ ਤੋੜ ਦੇਣਾ ਚਾਹੀਦਾ। ਇਹ ਇੱਥੇ ਤੱਕ ਇਹ ਇਹਨਾਂ ਦਾ ਹੰਕਾਰ ਆਇਆ ਹੋਇਆ। ਤੋ ਸਾਥੀਓ, ਮੈਂ ਅੰਤ ਦੇ ਵਿੱਚ ਜਿਹੜੇ ਮੇਰੇ ਬਾਹਰੋਂ ਡਿਫਰੈਂਟ ਜ਼ਿਲ੍ਹਿਆਂ ਦੇ ਵਿੱਚੋਂ ਪੈਨਸ਼ਨਰ, ਬਰਨਾਲੇ ਦੇ ਵਿੱਚੋਂ ਪੈਨਸ਼ਨਰ, ਜਿਨ੍ਹਾਂ ਨੇ ਇਹਦੇ ਵਿੱਚ ਇੰਤਜ਼ਾਮ ਕੀਤਾ ਹੈ, ਅੰਤ ਦੇ ਵਿੱਚ ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਔਰ ਬਾਕੀ ਮੁਲਾਜ਼ਮਾਂ ਦਾ ਵੀ ਧੰਨਵਾਦ ਕਰਦਾ ਹਾਂ। Thank you very much.
ਅਸੀਂ ਆਮ ਪਾਰਟੀ ਦੇ ਬਾਨਵੇਂ ਐਮਐਲਏ ਲਿਆਏ, ਸਾਨੂੰ ਇਹਨਾਂ ਨੇ ਐਸਾ ਬਦਲਾਅ ਦਾ ਝਾਂਸਾ ਦਿੱਤਾ, ਸਾਡਾ ਬਦਲਾਅ ਅੱਜ ਆ ਵੇਖੋ, ਬਦਲਾਅ ਖੜਾ ਸਾਰਾ। ਜਿੰਨੇ ਮੁਲਾਜ਼ਮ ਤੇ ਪੈਨਸ਼ਨਰ ਇੱਥੇ ਇਕੱਠੇ ਹੋਏ ਆ, ਇਹ ਬਦਲਾਅ ਕਰਕੇ ਹੋਏ ਆ। ਮੁਲਾਜ਼ਮਾਂ ਨੂੰ ਦੋ ਪੁਆਇੰਟ ਉਨਾਹਠ ਦਾ, ਸਾਨੂੰ ਦੋ ਪੁਆਇੰਟ ਚੁਤਾਲੀ ਪਚਾਨਵੇਂ ਦਾ ਫਾਰਮੂਲਾ ਦਿੱਤਾ ਮਨਪ੍ਰੀਤ ਬਾਦਲ ਨੇ। ਉਸੇ ਫਾਰਮੂਲੇ ਨੂੰ ਇਹ ਅਸੀਂ ਆਖਦੇ ਅਸੀਂ ਦੋ ਪੁਆਇੰਟ ਉਨਾਹਠ ਦੇਵਾਂਗੇ। ਇਹ ਹਰਪਾਲ ਸਿੰਘ ਚੀਮਾ ਮੋਰਿੰਡੇ ਵਿਖੇ ਲਿਖਤੀ ਰੂਪ ਵਿੱਚ ਸਾਡੇ ਕੋਲੇ ਪਿਆ, ਫਿਰ ਵੀ ਇਹਨਾਂ ਨੇ ਚਾਰ ਚਾਰ ਡੀਏ ਦੀਆਂ ਕਿਸ਼ਤਾਂ ਸੀ, ਇੱਕ ਦੇ ਕੇ ਸਾਨੂੰ ਬੁਰਕੀ ਪਾਈ। ਇਹਨਾਂ ਨੇ ਕਿਹਾ ਬੁਰਕੀ ਪਾਈ ਹੈ। ਅਸੀਂ ਇਹਨਾਂ ਦੀ ਬੁਰਕੀ ਤੇ ਭੁੱਖੇ ਨਹੀਂ, ਅਸੀਂ ਲੈ ਕੇ ਛੱਡਣਾ। ਚਾਰਾਂ ਵਿੱਚੋਂ ਇੱਕ ਵੀ ਇਹਨਾਂ ਨੂੰ ਜਿੱਤਣ ਨਹੀਂ ਦੇਣਾ। ਹੁਣ ਜਿਹੜੀਆਂ ਚਾਰੇ ਹੈਗੀਆਂ ਇਲੈਕਸ਼ਨਾਂ ਚਾਰੇ ਹਲਕਿਆਂ ਦੀਆਂ, ਅਸੀਂ ਇੱਕ ਵੀ ਜਿੱਤਣ ਨਹੀਂ ਦੇਣਾ। ਇਹ ਸਾਨੂੰ ਵੀ ਪਤਾ ਹੈ ਵੀ ਸਰਕਾਰ ਚਾਰਾਂ ਨਾਲ ਟੁੱਟਦੀ ਨਹੀਂ, ਪਰ ਇਹਦਾ ਹੰਕਾਰ ਇਹਦਾ ਤੋੜ ਕੇ ਜਾਣਾ ਹੈ। ਅਸੀਂ ਅੱਜ ਬੜੀ ਵੱਡੀ ਗਿਣਤੀ ਵਿੱਚ ਇੱਥੇ ਇਕੱਠੇ ਹੋਏ ਆ, ਸਭ ਦਾ ਧੰਨਵਾਦ ਕਰਦੇ। ਸਤਾਰਾਂ ਨੂੰ ਗਿੱਦੜਬਾਹਾ ਅੱਧੂ ਵੱਡਾ ਮਨੈਂਡ ਕੱਟ ਕਰਕੇ ਵਿਖਾਵਾਂਗੇ। ਇੱਕ ਇੱਕ ਵੋਟ ਇਹਨਾਂ ਦੀ ਤੋੜਾਂਗੇ, ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਕਰਾ ਕੇ ਜਾਵਾਂਗੇ। ਅੱਜ ਜਿੰਨੇ ਵੀ ਕਰੋਨਾ ਵਾਲੇ ਖੜੇ ਆ, ਅਸੀਂ ਇਹਨਾਂ ਦਾ ਵੀ ਹਿੰਮਤ ਕਰਦੇ ਆ। ਬਹੁਤ ਬਹੁਤ ਧੰਨਵਾਦ।